ਗੁੱਡ ਮਾਰਨਿੰਗ ਦੋਸਤੋ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਤੇ ਅੱਜ ਤਰੀਕ ਹੋ ਗਈ ਜੀ ਤਿੰਨ ਜਨਵਰੀ ਸਾਲ ਦੋ ਹਜ਼ਾਰ ਤੀਹ। ਨਵੇਂ ਸਾਲ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ, ਕਿਉਂਕਿ ਅੱਜ ਨਵੇਂ ਸਾਲ ਦੀ ਆਪਣੀ ਪਹਿਲੀ ਵੀਡੀਓ ਹੈ। ਤਿੰਨ ਜਨਵਰੀ ਨੂੰ ਆਪਾਂ ਪਹਿਲੀ ਵੀਡੀਓ ਬਣਾ ਰਹੇ ਹਾਂ ਇਸ ਸਾਲ ਦੀ, ਤੇ ਨਵੇਂ ਸਾਲ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਦੂਸਰੀ ਗੱਲਬਾਤ ਇਹ ਹੈ ਕਿ ਗੁਰਦੁਆਰਾ ਸਾਹਿਬ 'ਚ ਅਖੰਡ ਪਾਠ ਸਾਹਿਬ ਸ਼ੁਰੂ ਹੋ ਜਾਣੇ ਅੱਜ, ਕਿਉਂਕਿ ਪੰਜ ਜਨਵਰੀ ਨੂੰ ਗੁਰੂ ਗੋਬਿੰਦ ਸਿੰਘ ਦੇ ਜਨਮ ਦਿਨ ਦੇ ਸੰਬੰਧ 'ਚ Gurpurab ਹਰ ਸਾਲ ਆਪਣੇ ਜਿਹੜਾ ਗੁਰਦੁਆਰਾ ਸਾਹਿਬ 'ਚ ਪੰਜ ਜਨਵਰੀ ਨੂੰ ਮਨਾਇਆ ਜਾਂਦਾ ਹੈ। ਤੇ ਅੱਜ ਤਰੀਕ ਹੋ ਗਈ ਤਿੰਨ ਜਨਵਰੀ, ਅੱਜ ਅਖੰਡ ਪਾਠ ਸਾਹਿਬ ਰੱਖ ਦੇਣੇ ਆ, ਸ਼ੁਰੂ ਹੋ ਜਾਣੇ ਆ। ਤੇ ਚਾਰ ਤਰੀਕ ਨੂੰ ਯਾਨੀ ਕੱਲ੍ਹ ਨੂੰ ਨਗਰ ਕੀਰਤਨ ਹੋਊਗਾ, ਉਹ ਵੀ ਆਪਾਂ ਦੇਖੋਗੇ, ਸ਼ਾਮਲ ਹੋਵਾਂਗੇ। ਫਿਲਹਾਲ ਆਪਾਂ ਗੁਰਦੁਆਰਾ ਸਾਹਿਬ ਚੱਲੇ ਹਾਂ ਤੇ ਆਪਾਂ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਹਾਂ, ਉੱਥੇ ਜੋ ਸਜਾਵਟ ਹੈ ਉਹ ਵੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ Facebook page ਨੂੰ ਫੋਲੋ ਕਰਿਓ। ਹਾਂ ਹਾਂ ਕਰੀਏ ਸ਼ੁਰੂ ਅੱਜ ਯਾਰ ਨਵੇਂ ਸਾਲ ਵਾਲਾ। ਮੁਬਾਰਕਾਂ ਬਾਈ ਤੁਹਾਨੂੰ ਸਾਰਿਆਂ ਨਵੇਂ ਸਾਲ ਦੀਆਂ। ਨਵੇਂ ਸਾਲ ਵਾਲਾ ਆਪਣਾ ਪਹਿਲਾ ਵਲੋਗ ਹੈ। ਮੁਬਾਰਕਾਂ ਮਿਸਤਰੀ ਬਾਈ ਨਵੇਂ ਸਾਲ ਦੀਆਂ। ਹੁਣ ਤਾਂ ਅੱਜ ਤਿੰਨ ਤਰੀਕ ਹੋ ਗਈ, ਪਰ ਆਪਣਾ ਵਲੋਗ ਪਹਿਲਾ ਇਹ ਨਵੇਂ ਸਾਲ ਵਾਲਾ। ਹੁਣ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਇਹ ਬਾਈ ਗੁਰਦੁਆਰਾ ਸਾਹਿਬ ਵਾਸਤੇ ਜਿਹੜਾ ਜਗ੍ਹਾ ਦਾਨ ਹੋਈ ਹੈ, ਜਗ੍ਹਾ ਦਾਨ ਦਿੱਤੀ ਹੈ ਕਿਸੇ ਸੱਜਣ ਨੇ, ਆਪਣੇ ਪਿੰਡ ਵੱਲੋਂ ਹੀ ਦਾਨ ਹੋਈ ਹੈ। ਤੇ ਆਹ ਇੱਕ ਦੁਕਾਨ ਹੈ, ਇਹਦੇ ਬਰਾਬਰ ਹੀ ਦਸ ਫੁੱਟ ਅੱਗੇ ਹੈ ਜਗ੍ਹਾ ਇਹ, ਤੇ ਇਹਦੇ ਬਰਾਬਰ ਹੀ ਤਕਰੀਬਨ ਦਸ ਗਿਆਰਾਂ ਫੁੱਟ ਪਿੱਛੇ ਜਗ੍ਹਾ ਹੈ। ਲੰਗਰ ਹਾਲ ਵਾਸਤੇ ਜਿਹੜੀਆਂ ਰੋਟੀਆਂ ਪ੍ਰਸ਼ਾਦੇ ਲੰਗਰ ਬਣਨਾ, ਭੱਠੀਆਂ ਇੱਥੇ ਬਣਾ ਕੇ ਬਾਈ ਉਹਨੇ ਖੁਦ ਬਣਾ ਕੇ ਤਿਆਰ ਕਰਕੇ ਦੇ ਰਹੇ ਹੈ। ਤੇ ਮਿਸਤਰੀ ਸਾਹਿਬ ਇਹ ਆਪਣੇ ਲੱਗੇ ਹੋਏ ਹੈ, ਫਿਲਹਾਲ ਚਾਰ ਪੰਜ ਦਿਨ ਤੋਂ ਇੱਥੇ ਸੇਵਾ ਕਰ ਰਹੇ ਹੈ, ਕਿਉਂਕਿ ਇਹ ਪ੍ਰੋਗਰਾਮ ਸੀਗਾ ਤਿੰਨ ਤਰੀਕ ਨੂੰ, ਤਾਂ ਕਰਕੇ ਇੱਥੇ ਇਹ ਕੰਪਲੀਟ ਕਰਕੇ ਸ਼ਾਇਦ ਕੱਲ੍ਹ ਤੋਂ ਆਪਣੇ ਦੁਬਾਰਾ ਫਿਰ ਕੰਮ ਸ਼ੁਰੂ ਹੋ ਜਾਣਾ। ਲੋ ਜੀ, ਗੁਰਦੁਆਰਾ ਸਾਹਿਬ ਆਪਾਂ ਆ ਗਏ। ਇਹ ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ ਹੈ। ਅੱਜ ਇੱਥੇ ਚੋਲਾ ਵੀ ਬਦਲਿਆ, ਸਵੇਰੇ ਅਨਾਊਂਸਮੈਂਟ ਹੋਈ ਹੈ, ਨਿਸ਼ਾਨ ਸਾਹਿਬ ਦਾ ਚੋਲਾ ਬਦਲਣ ਦੀ ਸੇਵਾ ਹੋਈ ਹੈ। ਤੇ ਆਹ ਪੌੜੀਆਂ ਚੜ੍ਹ ਕੇ ਇੱਥੇ ਉੱਪਰ ਮਹਾਰਾਜ ਦਾ ਪ੍ਰਕਾਸ਼ ਹੈ, ਜਿੱਥੇ ਆਪਾਂ ਦਰਸ਼ਨ ਕਰ ਸਕਦੇ ਹਾਂ, ਮੱਥਾ ਟੇਕਦੇ ਹਾਂ। ਪਹਿਲੀ ਮੰਜ਼ਿਲ ਤੇ ਆ ਕੇ ਫਸਟ ਫਲੋਰ ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ। ਤੇ ਆ ਨਾਲ ਪੌੜੀਆਂ ਜਾ ਰਹੀਆਂ, ਪੌੜੀਆਂ ਰਾਹੀਂ ਆਪਾਂ ਉੱਪਰ ਦਰਸ਼ਨ ਕਰਨ ਲਈ ਆ ਜਾਂਦੇ ਹਾਂ। ਨੀਚੇ ਨਿਸ਼ਾਨ ਸਾਹਿਬ ਹੈ ਤੇ ਲੰਗਰ ਹਾਲ ਦੀ ਜਿਹੜੀ ਇਮਾਰਤ ਹੈ, ਬਿਲਡਿੰਗ, ਉਹ ਵੀ ਨੀਚੇ ਬਣੀ ਹੋਈ ਹੈ ਗਰਾਊਂਡ ਫਲੋਰ ਤੇ।
ਟੁਟੋ ਮਨੋ ਵਿਚਾਰ। ਕਹੈ ਨਾਨਕ ਮਨ ਮੇਰੇ ਸਦਾ ਰਹੋ
ਤੇ ਇਹ ਗੁਰਦੁਆਰਾ ਸਾਹਿਬ ਦਾ ਇੱਥੇ ਦਰਸ਼ਨ ਕਰਨ ਜਾਣ ਲਈ ਮੇਨ ਐਂਟਰੀ ਗੇਟ।
ਚਨ ਘਰ ਤੇਰੈ। ਕਰਤਾ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ। ਸਦਾ ਸਿਫਤ ਤੇਰੀ ਨਾ ਮਨ ਵਸਾਵੇਂ।
ਦੂਜੀ ਸਾਈਡ ਤੇ ਜਿਹੜੀ ਤੁਸੀਂ ਆਹ ਲੈਂਟਰ ਪਿਆ ਹੋਇਆ ਦੇਖ ਰਹੇ ਹੋ, ਇਹ ਵੀ ਥੋੜੇ ਦਿਨ ਪਹਿਲਾਂ ਹੀ ਇੱਥੇ ਲੈਂਟਰ ਪਾਇਆ। ਇੱਥੇ ਦਰਅਸਲ ਟੀਨਾਂ ਹੁੰਦੀ ਸੀਗੀਆਂ, ਆਪਣੀਆਂ ਚਾਦਰਾਂ ਹੁੰਦੀ ਸੀਗੀਆਂ, ਸੀਮਿੰਟ ਵਾਲੇ ਜਿਹੜੇ ਚਾਦਰਾਂ ਸੀਗੀਆਂ, ਤੇ ਉੱਥੇ ਪੁਰਾਣਾ ਲੈਂਟਰ ਸੀਗਾ, ਉਹ ਸਾਰਾ ਤੋੜ ਕੇ ਢਾਹ ਕੇ ਹੁਣ ਇਹ ਚਾਦਰਾਂ ਵੀ ਚੱਕਦੀਆਂ ਤੇ ਜਿਹੜਾ ਪੁਰਾਣਾ ਲੈਂਟਰ ਸੀਗਾ ਤੋੜ ਕੇ ਸਾਰਾ ਇਹ ਨਵਾਂ ਲੈਂਟਰ ਬਣਾਇਆ ਹੈ ਤੇ ਮੇਨ ਗੁਰਦੁਆਰਾ ਸਾਹਿਬ ਦੇ ਲੈਂਟਰ ਨਾਲ ਇਹ ਜੋੜ ਦਿੱਤਾ ਗਿਆ। ਬੀਮ ਵਗੈਰਾ ਰੱਖੇ ਆ ਅੱਗੇ ਉੱਪਰ।
ਧਰਮ ਹਜ਼ੂਰ ਕਰਮੀ ਆਪੋ ਆਪਣੀ ਕੇ ਨੇੜਾ ਕੇ ਜੀਉ। ਜੋ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਹੈ ਪਾਤਸ਼ਾਹ ਜੀਓ, ਪਾਠੀ ਰਾਗੀ ਸਿੰਘਾਂ ਦੀ ਮਾਇਆ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ। ਪਾਤਸ਼ਾਹ ਮਨੋਕਾਮਨਾਵਾਂ ਪੂਰਨ ਕਰਨੀਆਂ, ਚੜ੍ਹਦੀਆਂ ਕਲਾਂ ਦੇ ਨਾਲ ਨਿਵਾਜਣਾ ਪਾਤਸ਼ਾਹ।
ਲਓ ਜੀ, ਗੁਰਦੁਆਰਾ ਸਾਹਿਬ ਜਾਇਆ ਆਪਾਂ, ਸਵੇਰੇ ਲਾਇਆ ਗੇੜਾ, ਹੁਣ ਥੋੜੇ ਟਾਈਮ ਤੱਕ ਫੇਰ ਦੁਬਾਰਾ ਜਾ ਕੇ ਆਉਂਦੇ ਹਾਂ। ਬਾਏ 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 ਕਰ। ਲੋ ਜੀ, ਦਿਨ ਦੇ ਕੰਮ ਕਾਰ ਨਿਬੇੜ ਕੇ ਆਪਾਂ ਵਾਪਸ ਆ ਗਏ ਗੁਰਦੁਆਰਾ ਸਾਹਿਬ ਵਾਲੀ ਜਗ੍ਹਾ ਤੇ, ਤੇ ਆਹ ਜਗ੍ਹਾ ਬਣ ਕੇ ਤਿਆਰ ਹੋ ਗਈ, ਕੰਪਲੀਟ ਹੋ ਗਈ। ਲਾਈਟ ਵਗੈਰਾ ਵੀ ਜਗਾ ਦੀ ਇੱਥੇ। ਆਹ ਲੰਗਰ ਵਾਸਤੇ, ਪ੍ਰਸ਼ਾਦੇ ਵਾਸਤੇ ਜਿਹੜੀਆਂ ਲੱਕੜੀਆਂ ਵਗੈਰਾ ਉਹ ਵੀ ਰੱਖ ਹੋ ਗਈਆਂ। ਸਾਰੀ ਜਗ੍ਹਾ ਬਣ ਕੇ ਤਿਆਰ ਹੋ ਗਈ। ਮਿਸਤਰੀ ਉਹਨਾਂ ਨੇ ਕੰਮ ਖਿੱਚਦੇ ਆ। ਸ਼ੈੱਡ ਵਗੈਰਾ ਵੀ ਪੈ ਗਿਆ ਉੱਪਰ ਤੇ ਆਹ ਕੰਧ ਹੋ ਗਈ ਸਾਈਡ ਤੇ, ਤੇ ਆਹ ਦੋ ਭੱਠੀਆਂ ਰੋਟੀਆਂ ਪ੍ਰਸ਼ਾਦੇ ਬਣਾਉਣ ਵਾਸਤੇ ਇੱਥੇ ਤਿਆਰ ਹੋ ਗਈਆਂ। ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ। ਗੁਰਦੁਆਰਾ ਸਾਹਿਬ ਸਾਹਿਬ ਦੀ ਜਿਹੜੀ ਸ਼ਾਮ ਦੀ ਰੌਣਕ ਹੈ, ਜਿਹੜਾ ਡੈਕੋਰੇਸ਼ਨ ਨਜ਼ਾਰਾ ਸਾਰਾ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ। ਇਹ ਹੈਗੀ ਜੀ ਗੁਰਦੁਆਰਾ ਸਾਹਿਬ ਦੇ ਮੇਨ ਗੇਟ ਦੀ ਸਾਜੋ ਸਜਾਵਟ। ਡੈਕੋਰੇਸ਼ਨ ਵਾਲੇ ਆਏ ਸੀਗੇ ਦਿਨ 'ਚ ਤੇ ਇਸ ਤਰ੍ਹਾਂ ਕਰਕੇ ਕੁਝ ਸਜਾਵਟ ਵਗੈਰਾ ਕਰਕੇ ਗਏ ਆ। ਲੋ ਜੀ, ਗੁੱਡ ਮਾਰਨਿੰਗ ਜੀ, ਸਵੇਰ ਦੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਤਰੀਕ ਹੋ ਗਈ ਅੱਜ ਚਾਰ ਜਨਵਰੀ ਸਾਲ ਦੋ ਹਜ਼ਾਰ ਚੌਵੀ। ਕੱਲ੍ਹ ਆਪਾਂ ਰਾਤ ਆ ਗਏ ਸੀ ਗੁਰਦੁਆਰਾ ਸਾਹਿਬ 'ਚ, ਸੇਵਾ ਵਗੈਰਾ ਤਾਂ ਖਤਮ ਸੀ, ਕੋਈ ਕੰਮ ਨਹੀਂ ਸੀ, ਆ ਗਏ। ਹਾਂਜੀ, ਸਤਿ ਸਤਿ ਸ੍ਰੀ ਅਕਾਲ ਜੀ।
ਹਾਂ, ਗੁਰਮੀਤ ਚਾਚੇ ਮੈਨੂੰ ਕਹਾ ਵੀ ਵੀ ਇਹ ਕਹਾ ਇਹ ਵੀ ਤੀ ਸੀ ਤੂੰ ਉਹ ਵੀ ਤੀ ਸੀ ਤੂੰ ਇਹ ਵੀ ਇਹ ਵੀ ਸੀ।
ਕੀਤੀ ਵੀ ਤੂੰ ਹੈ। ਇਹ ਦੇਖ ਰੰਗ ਹੋ ਗਿਆ ਜੀ ਸਾਰਾ ਇੱਧਰ। ਕੱਲ ਰੰਗ ਕਰਵਾਤੇ ਮਹਾਰਾਤ।
ਹੈਂ? ਹਾਂ, ਰੰਗ ਹੋ ਗਏ। ਰਾਤ ਨਹੀਂ ਕਰਿਆ?
ਰਾਤੇ ਕਰਿਆ ਜੀ ਕੱਲ।
ਹੈ?
ਹਾਂ,
ਚੱਲ ਠੀਕ ਹੈ ਫੇਰ ਦੇਖ।
ਐਨ ਸਾਫ਼ ਹੋ ਗਿਆ, ਵਧੀਆ ਰੰਗ ਹੋ ਗਏ।
ਹਾਂ, ਡੈਕੋਰੇਸ਼ਨ ਹੋ ਗਈ।
ਹਾਂ ਜੀ ਹਾਂ, ਸਹੀ ਗੱਲ ਹੈ। ਤੇ ਅੱਜ ਬਾਈ ਨਗਰ ਕੀਰਤਨ ਨਿਕਲਣਾ, ਅਨਾਉਂਸਮੈਂਟ ਹੋਈ ਹੈ ਸਵੇਰੇ। ਹੁਣ ਗੁਰਪਿਆਰੇ ਜਿਹੜੇ ਨਗਰ ਕੀਰਤਨ 'ਚ ਪੰਜ ਪਿਆਰੇ ਬਣਦੇ ਆ, ਤਿਆਰ ਹੋ ਰਹੇ ਆ। ਦਸ ਵਜੇ ਦਾ ਸਮਾਂ ਰੱਖਿਆ, ਵੈਸੇ ਕਰਦੇ ਕਰਾਂਦੇ ਗਿਆਰਾਂ ਬਾਰਾਂ ਵੱਜ ਜਾਂਦੇ ਆ। ਬਾਕੀ ਆਪਾਂ ਦੇਖਦੇ ਹਾਂ ਜਾ ਕੇ। ਲੋ ਜੀ, ਸਵੇਰ ਦੀ ਡੈਕੋਰੇਸ਼ਨ ਦੇਖੋ, ਸਵੇਰ ਦਾ ਨਜ਼ਾਰਾ। ਪੌਣੇ ਨੌ ਹੋ ਗਏ, ਠੰਡ ਪੂਰੇ ਜ਼ੋਰਾਂ ਦੀ ਹੈ, ਰਾਤ ਓਸ ਬਹੁਤ ਪਈ ਹੈ।
ਗੁਰਦੁਆਰਾ ਸਾਹਿਬ ਦੀ ਛੱਤ ਤੋਂ ਸਾਰਾ ਨਜ਼ਾਰਾ ਦੇਖੋ। ਕੱਲ੍ਹ ਦਾ ਜਿਹੜਾ ਦਿਨ ਸੀਗਾ, ਕੱਲ੍ਹ ਧੁੱਪ ਚੜ੍ਹੀ ਹੈ, ਪੰਜ ਛੇ ਦਿਨ ਬਾਅਦ ਧੁੱਪ ਚੜ੍ਹੀ ਹੈ। ਤਕਰੀਬਨ ਸਵਾ ਵਾਲੇ ਦਿਨ ਜਿਹੜੇ ਛੱਬੀ ਤਰੀਕ ਤੋਂ ਸਵਾ ਸੀਗੀ, ਪਹਿਲਾ ਦਿਨ ਸੀਗਾ ਛੱਬੀ ਤਰੀਕ ਨੂੰ, ਉਸ ਦਿਨ ਤੋਂ ਬਾਅਦ ਕੱਲ੍ਹ ਪੰਜ ਛੇ ਦਿਨਾਂ ਬਾਅਦ ਧੁੱਪ ਚੜ੍ਹੀ ਹੈ। ਸੋਹਣਾ ਠੀਕ ਦਿਨ ਸੀਗਾ ਜੀ, ਪਰ ਅੱਜ ਸਵੇਰ ਦਾ ਹੀ ਫਿਰ ਠੰਡਾ ਮੌਸਮ ਹੈ ਪੂਰਾ, ਓਸ ਪੈ ਰਹੀ ਹੈ। ਤੇ ਨੌ ਵੱਜ ਗਏ ਸਵੇਰ ਦੇ, ਗੁਰੂ ਘਰ ਪਹੁੰਚ ਗਏ ਆਪਾਂ, ਮੱਥਾ ਟੇਕਦੇ ਹਾਂ ਤੇ ਤੁਹਾਨੂੰ ਅੰਦਰ ਦਾ ਜਿਹੜਾ ਨਜ਼ਾਰਾ ਹੈ ਉਹ ਤੁਹਾਡੇ ਨਾਲ ਆਪਾਂ ਸਾਂਝਾ ਕਰਦੇ ਹਾਂ। ਡੈਕੋਰੇਸ਼ਨ ਦੇਖੋ ਕਿਸ ਹਿਸਾਬ ਨਾਲ ਕਿੰਨੀ ਸੋਹਣੀ ਕੀਤੀ ਹੋਈ ਹੈ। ਲਓ ਜੀ, ਤਿਆਰੀਆਂ ਹੋ ਗਈਆਂ ਸ਼ੁਰੂ। ਆ ਜਾਓ ਆ ਜਾਓ ਆ ਜਾਓ, ਆਣ ਦੋ ਆਣ ਦੋ। ਬੱਲੇ।
ਸਾਈਡ ਹੋ ਜਾ ਬਈ, ਸਾਈਡ ਹੋ ਜਾ ਮੇਰਾ ਵੀਰ।
ਹਾਂ ਬੋਲ।
ਕੀ ਹਾਲ ਹੈ ਵੀਰੇ?
ਠੀਕ ਹੈ ਵੀਰੇ, ਵਧੀਆ।
ਹਾਂ, ਅੱਜ ਆਏਗਾ ਅੱਜ?
ਇਹ ਆਏਗਾ, ਕੱਲ ਆਏਗਾ।
ਕੱਲ।
ਹਾਂ। ਓਏ, ਨਾਮ ਦੱਸ ਆਪਣਾ।
ਏ ਬੱਬੂ, ਚਾਬੀ ਦੇ ਦੇ।
ਨਾਮ ਕੌਣ ਹੈ? ਹੈਂ?
ਚਾਬੀ।
ਚਾਬੀ ਕਿਹੜੀ ਲੈਣੀ ਹੈ?
ਆ।
ਚਾਬੀ ਦੇਵਾਂ?
ਹਾਂਜੀ।